ਪਿੰਡ ਪਹਿਲਾਂ ਮਾਨਕੀ ਚ ਖੜੇ ਆ ਆ ਨੌਜਵਾਨ ਸਾਡਾ ਇਹਦੀ ਉਮਰ 21 ਸਾਲ ਆ 21 ਸਾਲ ਹਜੇ ਤੇ ਕਬੱਡੀ ਦਾ ਬਹੁਤ ਵਧੀਆ ਪਲੇਅਰ ਮਤਲਬ ਸੁਣ ਕੇ ਹੈਰਾਨੀ ਆ ਵੀ ਕੀ ਸਾਡੀ ਮੈਂ ਕੋਈ ਪਾਰਟੀਬਾਜੀ ਦੀ ਨਹੀਂ ਗੱਲ ਕਰਦਾ ਪਰ ਸਰਕਾਰ ਸਭ ਦੀ ਹੁੰਦੀ ਆ ਜਦੋਂ ਵੀ ਸਰਕਾਰ ਬਣਦੀ ਆ ਅਸੀਂ ਵੀ ਸੈਂਟਰਲ ਚ ਬੈਠੇ ਆ ਬੀਜਪੀ ਦੀਆਂ ਵੀ ਸਰਕਾਰਾਂ ਆਏ ਯੂਪੀ ਚਾ ਹਰਿਆਣੇ ਚਾ ਗੁਜਰਾਤ ਚਾ ਰਾਜਸਥਾਨ ਚਾ ਆ ਕੰਮ ਠੀਕ ਆ ਕਦੇ ਕੋਈ ਗੱਲ ਹੋਗੀ ਕਿਸੇ ਵਾਰ ਦਾ ਤਾਂ ਕੋਈ ਹੋ ਜਾਂਦੀ ਐ ਕਾਨੂੰਨ ਪਰ ਇਹ ਸਾਡਾ ਨੌਜਵਾਨ ਜਿਹਨੂੰ ਸਾਰੇ ਪਿਆਰ ਨਾਲ ਕਹਿੰਦਾ ਬੁਲਾਉਂਦੇ ਸੀ ਇੱਕ ਗਰੀਬ ਕਰਦਾ ਇੱਕ ਮਿਹਨਤ ਕਸ਼ ਪਰਵਾਰ ਉਹਦੇ ਯਾਰ ਐ ਘਰਾਂ ਚ ਮਤਲਬ ਇਹ ਪਿਸਤੌਲ ਇਹ ਗੋਲੀਆਂ ਆ ਕਿੱਥੋਂ ਰਹੀਆਂ ਮੈਂ ਮੈਂ ਪੰਜਾਬ ਪੁਲਿਸ ਮੈਂ ਉਹੀ ਮੈਂ ਅੱਜ بار بار ਇੱਕ ਮੇਰੀ ਭੈਣ ਵੱਡੀ ਕਹਿ ਰਹੀ ਸੀ ਵੀ ਇਹ ਸਰਦਾਰ ਬਿਆਨ ਸਿੰਘ ਜੀ ਜਦੋਂ ਇਹੀ ਐਸੇ ਹਾਲਾਤ ਬਣੇ ਸੀ ਉਦੋਂ ਲੋਜ ਮੋਤਾਂ ਹੁੰਦੀਆਂ ਸੀ ਉਹਨਾਂ ਨੇ ਠੱਲ ਪਾਈ ਪਰ ਮੈਂ ਇਹ ਕਹਿਣਾ ਹੈ ਵੀ ਇਹ ਕਿੱਥੋਂ ਇੰਨੇ ਹਥਿਆਰ ਆ ਰਹੇ ਆ ਕਿੱਥੋਂ ਅਦਾ ਤੁੰਦ ਜਦੋਂ ਜੀ ਕਰਦਾ ਇਹ ਜਦੋਂ ਜੀ ਮਨ ਕਰਦਾ ਪਰਸੋਂ ਮੈਂ ਜਗਰਾਉਂ ਗਿਆ ਕ ਬਟਾਲੇ ਸੀ ਅੱਜ ਉਰੇ ਪਹੁੰਚੇ ਹੋਏ ਹਾਂ ਸਮਰਾਲੇ ਇਹ ਹਾਲਾਤ ਮੈਂ ਭਗਵੰਤ ਮਾਨਸਿਆਂ ਤੇਰਾ ਪੰਜਾਬ ਆਏ ਤੂੰ ਇਹ ਪੰਜਾਬ ਦੇ ਨਾਲ ਇਹ ਸੌਂ ਆ ਕਸਮਾ ਵਾਦੇ ਕੀਤੇ ਸੀ ਅੱਜ ਬਹਰ ਪੰਜਾਬ ਮਾਂ ਦੇਖੋ ਮਾਂ ਦਾਦੀ ਦੇਖੋ ਇੱਥੇ ਉਹਨਾਂ ਦੀਆਂ ਭੈਣਾਂ ਦੇਖੋ ਉਹਨਾਂ ਦਾ ਹਾਲ ਕੀ ਆ ਇਸ ਇੱਕ ਇੱਕ ਇਹ ਪੋਤੇ ਪੁੱਤ ਜੀਣੀਆਂ ਆਸਾਂ ਬਨ ਕੇ ਵੀ ਨਾ ਚਾਹੇ ਆਪਾਂ ਗਰੀਬੀ ਚ ਆਪਾਂ ਔਖਾ ਵੇਲਾ ਕੱਢਿਆ ਬਾਪ ਜਿਹੜੇ ਮਿਹਨਤ ਕਰਕੇ ਉਹਨਾਂ ਨੂੰ ਪਹਿਲਾਂ ਪੜ੍ਹਾਇਆ ਫਿਰ ਉਹਨਾਂ ਨੂੰ ਰੋਜ਼ ਖਰਾਕਾਂ ਦੇ ਕੇ ਪਲੇਅਰ ਬਣਾਇਆ ਤੇ ਜਦੋਂ ਕੁਝ ਉਹਨਾਂ ਨੂੰ ਕਮਾਉਣ ਦਾ ਜਦੋਂ ਕੁਝ ਉਹ ਆਪਣੇ ਪਰਿਵਾਰ ਲਈ ਕਰ ਸਕਦੇ ਆ ਤੇ ਸਾਡੀ ਸਰਕਾਰ ਅਸੀਂ ਉਹਨਾਂ ਨੂੰ ਗੋਲੀਆਂ ਦਿੰਨੇ ਪਹਿਲਾਂ ਜਿਹੜਾ ਨਸ਼ਾ ਕਰਦਾ ਨਸ਼ੇ ਦੀ ਗੋਲੀ ਮਿਲਦੀ ਆ ਜਿਹੜੇ ਇਹ ਜੇ ਨੌਜਵਾਨ ਨਸ਼ੇ ਦੇ ਨੇੜੇ ਨਹੀਂ ਲੱਗਦੇ ਉਹਨਾਂ ਨੂੰ ਇਹ ਪਿੱਤਲ ਦੀ ਜਿਹੜੀ ਗੋਲੀ ਆ ਉਹ ਦਿੱਤੀ ਜਾਂਦੀ ਆ ਦੇਖੋ ਤੁਸੀਂ ਹਾਲਾਤ ਕਿੱਧਰ ਜਾਂਦੇ ਮੈਂ ਪੁਲਿਸ ਨੂੰ ਸਖਤੀ ਦਾ ਮੈਂ ਇਹ ਕਹਿਣਾ ਚਾਹੁੰਦਾ ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦਾ ਦੇਖੋ ਅੱਜ ਹਰ ਰੋਜ਼ ਇਹ ਹੋ ਗਿਆ ਕੰਮ ਅਸ ਆਪਣੀਆਂ ਪੰਜਾਬ ਦੀਆਂ ਭੈਣਾਂ ਸਿਰ ਤੋਂ ਚੁੰਨੀਆਂ ਸੁਹਾਗ ਉਜਾੜ ਕੇ ਸੜਕਾਂ ਤੇ ਰੋਂਦੀਆਂ ਫਿਰਨਸ ਇਨਸਾਫ ਲਈ ਰੋਜ਼ ਉਹਨਾਂ ਨੂੰ ਸੜਕਾਂ ਤੇ ਧਰਨੇ ਲਾਰੇ ਪੈ ਰਹੇ ਆ ਵੀ ਸਾਡਾ ਘਰ ਦਾ ਜੀ ਚਲਾ ਗਿਆ ਉਹਨੂੰ ਜਿਨੇ ਗੋਲੀਆਂ ਮਾਰੀਆਂ ਉਹਨੂੰ ਖੜੋ ਇਹ ਫੜਨ ਦੀ ਜਾਂ ਇਹ ਤਾਂ ਗੱਲ ਬਾਤ ਦੀਆਂ ਗਿੱਟੇ 'ਚ ਪੈਰ 'ਚ ਗੋਲੀ ਮਾਰੇ ਤੇ ਕੁਛ ਨਹੀਂ ਹੋਣਾ ਅੱਜ ਮਾਂ ਦਾਦੀ ਹਰੇਕ ਇਹ ਮੰਗ ਰਹੀ ਆ ਵੀ ਜਿਹਨੇ ਸਾਡੇ ਪੁੱਤ ਦੇ ਗੋਲੀ ਮਾਰੀ ਆ ਸਰਕਾਰ ਵੀ ਉਹਦੇ ਛਾਤੀ 'ਚ ਗੋਲੀ ਮਾਰੇ ਸਿੱਧੀ ਜਿਹੜਾ ਇਹ ਬੰਦਾ 15 ਕੇਸ ਨੇ ਉਹਦੇ ਉੱਤੇ 15 ਕੇਸ 15 ਪਰਚੇ ਨਸ਼ੇ ਤੇ ਲੈ ਕੇ ਹਰ ਚੀਜ਼ ਦੇ ਉਹ ਖੁੱਲੇ ਫਿਰ ਰਹੇ ਫਿਰ ਗੱਲ ਰਹਿ ਕੀ ਗਈ ਓਰੇ ਇਹ ਪੰਜਾਬ ਰਹਿ ਗਿਆ ਭਗਵੰਤ ਮਾਨਸਿਆਂ ਵਾਂ ਤੂੰ ਬੜੀਆਂ-ਬੜੀਆਂ ਗੱਲਾਂ ਅੱਜ ਕਿਤੇ ਸ਼ਾਪਰਕੰਡੀ ਫਿਰ ਰਿਹਾ ਸੀ ਕਿਤੇ ਹੋਰ ਕਿਕਲੀਆਂ ਪਾਉਂਦੇ ਫਿਰਦੇ ਹੋ ਕਿਤੇ ਗੱਲਾਂ ਕਰਦੇ ਫਿਰਦੇ ਹੋ ਇਹਨਾਂ ਦੇ ਘਰ ਦੀ ਵੀ ਸਾਰ ਲੈ ਜਿਹੜੇ ਰੋਜ਼ ਹੋਮ ਮਿਨਿਸਟਰ ਤੂੰ ਆ ਜੇ ਨਹੀਂ ਆ ਛੱਡਦੇ ਪਰੇ ਹੋ ਜੇ ਅਸੀਂ ਦੇਖਦੇ ਆ ਕਿਵੇਂ ਇਹ ਇਹ ਕੁਸਕ ਵੀ ਜਾਵੇ ਕੋਈ ਅੱਜ ਉਹ ਕਾਨੂੰ ਜੀ ਉਹ ਤਾਂ ਡਰਾਮਾ ਉਹ ਸਰਕਾਰ ਦਾ ਸਭ ਤੋਂ ਵੱਡਾ ਡਰਾਮਾ ਹੈ ਮੈਂ ਇਹ ਨਹੀਂ ਕਹਿੰਦਾ ਉਹ ਮਾੜਾ ਚੰਗਾ ਪਰ ਹਰ ਗੱਲ ਛੁਪਾਉਣ ਲਈ ਵੀ ਸੌਖਾ ਏ ਚਾਰ ਬੰਦੇ ਬਾਹਰ ਬੈਠੇ ਆ ਚੁੱਪ ਕਰਕੇ ਆਪ ਹੀ ਏ ਪੁਲਿਸ ਆਪ ਹੀ ਏ ਸਰਕਾਰ ਇੱਕ ਉਹ WhatsApp ਤੇ Instagram ਤੇ ਉਹ ਇੱਕ ਵਾਇਰਲ ਕਰਵਾ ਦਿੰਦੀ ਆ ਵੀ ਇਹਦੀ ਜ਼ਿੰਮੇਵਾਰੀ ਆ ਫਲਾਣੇ ਗੈਂਗਸਟਰ ਨੇ ਲੈ ਲਈ ਫਲਾਣੇ ਨੇ ਲੈ ਲਈ ਇਹ ਬਿਲਕੁਲ ਫਰਾਡ ਆ ਝੂਠ ਕੰਮ ਇਹ ਸਿਰਫ ਏਸ ਕਰਕੇ ਵੀ ਬਾਹਰ ਬੈਠੇ ਨੇ ਉਹਨਾਂ ਦੇ ਪੱਲੇ 100 ਪਾ ਦੋ ਉਹਨਾਂ ਦੇ ਪੱਲੇ 200 ਪਾ ਦੋ ਆਪਾਂ ਨੂੰ ਕੀ ਇਸ ਗੱਲ ਨਾਲ ਇਹ ਐਸਐਸਪੀ ਜ਼ਿਲ੍ਹਿਆਂ ਦੇ ਇਹ ਸਾਰੇ ਜਿੰਨੇ ਅਫਸਰ ਨੇ ਇੱਕ ਕੰਮ ਲੱਭਿਆ ਏ ਵੀ ਮੁੜ ਕੇ ਕਿਉਂਕਿ ਫੜਨ ਦੀ ਲੋੜ ਨਹੀਂ ਪਊ ਜੇ ਕਰਦੇ ਕਹਿਣਗੇ ਸਾਡੇ ਵਰਗੇ ਜੋਰ ਪਾਉਣਗੇ ਕਹਿ ਦਾਂਗੇ ਜੀ ਉਹ ਤਾਂ ਵਿਦੇਸ਼ ਤੋਂ ਆਇਆ ਸੀ ਉੱਥੋਂ ਆਇਆ ਸੀ ਇਸ ਕਰਕੇ ਇਹ ਬਹਾਨੇ ਆ ਇਹ ਸਿਰਫ ਜਾਣ ਬੁੱਝ ਕੇ ਕੇਸ ਨੂੰ ਨਾ ਸੋਲਵ ਕਰਨ ਲਈ ਉਹਦਾ ਨਾਂ ਦਿੱਤਾ ਜਾਂਦਾ ਇਹ ਉਹਨਾਂ ਚਿਰ ਸੰਸਕਾਰ ਨਹੀਂ ਹੋ ਜਿੰਨਾ ਚਿਰ ਇਹ ਬੰਦੇ ਫੜ ਕੇ ਜੇਲ੍ਹ ਦੀਆਂ ਸਲਾਕਾਂ ਪਿੱਛੇ ਪਰਵਾਰ ਤਾਂ ਜਾਂ ਅਸੀਂ ਤਾਂ ਇਹ ਚਾਹੁੰਦੇ ਆ ਸਜ਼ਾ ਕੋਈ ਨਹੀਂ ਜੇਲ੍ਹਾਂ ਚ ਤਾਂ ਮौज ਕਰਦੇ ਆ ਜੇਲ੍ਹਾਂ ਚ ਤਾਂ ਇਹਨਾਂ ਦੇ ਅੱਡੇ ਬਣੇ ਹੋਏ ਆ ਜਿਹੜੇ ਉੱਥੇ ਮੁਲਾਜ਼ਮ ਨੇ ਅਫਸਰ ਨੇ ਉਹ ਵੀ ਡਰਦੇ ਆ ਹਾਲਾਤ ਤਾਂ ਜੇ ਹੋ ਗਏ ਜਿਹੜੇ ਉੱਥੇ ਦੇ ਜੇਲਰ ਨੇ ਜਾਂ ਹੋਰ ਨੇ ਉਹ ਡਰਦੇ ਆ ਉਹ ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹਨਾਂ ਨੂੰ ਕੁਝ ਕਹਿੰਦੇ ਹੀ ਨਹੀਂ ਉੱਥੇ ਬਹਿ ਕੇ ਤਾਂ ਓਪਰੇਟ ਕਰਦੇ ਆ ਤੇ ਮੈਂ ਫੇਰ ਕਹੀ ਜਾਂਦਾ ਵੀ ਇਹ ਬਹੁਤ ਹਾਲਾਤ ਹੱਥੋਂ ਨਿਕਲਦੇ ਜਾ ਰਹੇ ਆ ਹੱਥੋਂ ਨਿਕਲਦੇ ਜਾ ਰਹੇ ਆ ਲੋਕਾਂ ਨੇ ਬੜੇ ਆਸ ਨਾਲ ਇਹ ਸਰਕਾਰ ਬਣਾਈ ਸੀ ਲੋਕਾਂ ਨੇ ਇਸ ਦੇਖਿਆ ਸੀ ਸਾਰੇ ਫੇਲ ਹੋ ਗਏ ਵੀ ਇਹਨਾਂ ਨੂੰ ਲਿਆਂਦਾ ਜਾ ਪਰ ਇਹਨਾਂ ਨੇ ਤਾਂ ਹਰ ਹਰ ਪਿੰਡ ਐਸਾ ਕੋਈ ਨਹੀਂਗਾ ਜਿੱਥੇ ਅੱਜ ਮਾਤਮ ਨਹੀਂ ਛਾਇਆ ਉਹ ਇਸ ਕਰਕੇ ਸਕਤੀ ਨਾ ਮੈਂ ਕਹਿਣਾ ਨਹੀਂ ਬਹੁਤ ਵੱਡਾ ਆਉਣ ਵਾਲੇ ਦਿਨਾਂ ਚ ਅਸੀਂ ਇਹਦੇ ਉੱਤੇ ਐਕਸ਼ਨ ਲਵਾਂਗੇ ਲਵਾਂਗੇ ਪਰ ਇਸ ਵੇਲੇ ਇਸ ਪਰਿਵਾਰ ਦੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਨਾ ਵੀ ਇਹ ਜੇ ਪਰਿਵਾਰਾਂ ਦੇ ਨਾਲ ਖੜੇ ਹੋ ਆ ਕੇ ਨਹੀਂ ਇਹ ਅੱਗ ਸਭ ਦੇ ਘਰਾਂ ਚ ਪਹੁੰਚੂਗੀ ਜੇ ਅੱਜ ਤੁਸੀਂ ਇਹ ਪਰਿਵਾਰਾਂ ਨਾਲ ਆ ਕੇ ਨਾ ਖੜੇ ਹੋਏ ਇਹਨਾਂ ਨੇ ਤਾਂ ਗਵਾ ਲਿਆ ਉਹਨੇ ਨਹੀਂ ਆਉਣਾ ਮੁੜ ਕੇ ਇਹਨਾਂ ਲਈ ਤਾਂ ਉਹ ਚਲਾ ਗਿਆ ਉਹਨੇ ਆਉਣਾ ਨਹੀਂ ਮੁੜ ਕੇ ਪਰ ਇਹ ਪਰਿਵਾਰ ਇਹ ਗੱਲ ਕਹਿ ਰਿਹਾ ਵੀ ਬਾਕੀਆਂ ਦੇ ਪੁੱਤਾਂ ਨੂੰ ਬਚਾਉਣ ਲਈ ਤਾਂ ਕੁਝ ਕਰ ਲੋ ਇਹ ਮੇਰੇ ਵਰਗੇ ਵੀ ਅਸੀਂ ਵੀ ਸੈਂਟਰ 'ਚ ਬੈਠੇ ਆਂ ਸਾਨੂੰ ਵੀ ਦੁੱਖ ਹੁੰਦਾ ਬਹੁਤ ਜ਼ਿਆਦਾ ਵੀ ਅਸੀਂ ਕਿਵੇਂ ਇੱਥੇ ਕੀ ਕਰੀਏ ਜੇ ਇੱਥੇ ਮੜੀਆਂ ਜਾਂ ਸੈਂਟਰ ਫੋਰਸਿਸ ਭੇਜਦੇ ਆਂ ਤੇ ਫਿਰ ਇਹ ਰੌਲਾ ਪਾਉਣ ਲੱਗ ਜਾਂਦੇ ਆਂ ਸਾਡੇ ਪੰਜਾਬ ਚ ਦਖਲ ਅੰਦਾਜ਼ੀ ਇਹ ਇੱਕ ਗੱਲ ਇੱਕ ਚੱਲੀ ਹੋਈ ਆ ਬੜੀ ਭਾਰੀ ਵੀ ਥੋਤੋਂ ਫਿਰ ਫਿਰ ਐਂ ਪੰਜਾਬੀਆਂ ਨੂੰ ਮਰਵਾ ਲਈਏ ਐਂ ਨੌਜਵਾਨ ਖਤਮ ਕਰਵਾ ਲਈਏ ਇਸ ਕਰਕੇ ਇਹਨਾਂ ਦਾ ਪਹਾੜਾ ਵੀ ਜਿਹੜਾ ਪੜਨਾ ਪਊਗਾ ਇਹ ਵੀ ਪਰੇ ਕਰਨੇ ਪੈਣਗੇ ਪਰ ਅਖੀਰ ਚ ਮੈਂ ਪੁਲਿਸ ਨੂੰ ਇਹ ਕਹਿੰਨਾ ਸ਼ਕਤੀ ਨਾਲ ਅੱਜ ਰਾਤ ਦਾ ਦਿਨ ਹੈਗਾ ਪਰ ਰਾਤ ਹੈਗੀ ਉਹਨਾਂ ਕੋਲ ਆ ਭੜੀਆਂ ਟੀਮਾਂ ਬਣਾ ਕੇ ਇਹ ਬੰਦਿਆਂ ਨੂੰ ਅਰੈਸਟ ਕਰਨ ਫੜਨ ਉਦੋਂ ਬਾਅਦ ਪਰਿਵਾਰ ਸੋਚੇਗਾ ਵੀ ਕੀ ਕਰਨਾ ਅੱਜ ਦੇਖੋ ਤਾਂ ਸਹੀ ਨਾ ਜਿਨ੍ਹਾਂ ਨੇ ਤਾਂ ਦੇਖਿਆ ਹੀ ਨਹੀਂ ਉਦੀ ਬਾਡੀ ਤਾਂ ਚੰਡੀਗੜ੍ਹ ਪਈ ਆ ਹਜੇ। ਨਾ ਦੂਜੀ ਗੱਲ ਹੋਰ ਮੈਨੂੰ ਜਿਹੜਾ ਸਭ ਤੋਂ ਰੋਸ ਇਹ ਵੱਡਾ ਵੱਡਾ ਮਹੱਲਾ ਕਲੀਨਿਕ ਚ ਫਲਾਨਾ ਕਲੀਨਿਕ ਚ ਕਿਸੇ ਵੀ ਨਾਲ ਖੰਨਾ ਪੈਂਦਾ ਨਾਲ ਸਮਰਾਲਾ ਪੈਂਦਾ। ਕੋਈ ਉੱਥੇ ਆਪਣੀ ਪ੍ਰਾਈਵੇਟ ਇਹ ਐਂਬੂਲੈਂਸ ਕਰਕੇ ਚੰਡੀਗੜ੍ਹ ਲੈ ਗਏ। ਨਾ ਕਿਸੇ ਨੂੰ ਆਕਸੀਜਨ ਦਾ ਪ੍ਰਬੰਧ ਕੀਤਾ ਜੇ ਉਹਨਾਂ ਦੇ ਆਕਸੀਜਨ ਲਾ ਦਿੰਦੇ ਤੇ ਜਿਹੜੇ ਗਲੂਕੋਜ਼ ਦੀ ਇੱਕ ਅੱਧੀ ਬੋਤਲ ਦਿੱਤੀ ਉਹ ਵੀ ਰਾਤ ਮੁੱਕ ਗਈ। ਇਸ ਕਰਕੇ ਮੈਂ ਜਿਹੜੇ ਇਹਨਾਂ ਦੇ ਹੈਲਥ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿਣਾ ਚਾਹਣਾ ਤੁਸੀਂ ਗੱਲਾਂ ਤਾਂ ਬੜੀਆਂ ਸਿਆਣੀਆਂ ਕਰਦੇ ਹੋ ਪਰ ਆ ਕੇ ਦੇਖੋ ਇੱਥੇ ਹਾਲ ਕੀ ਆ ਕਿਸੇ ਨੂੰ ਸਿਰਦਰਦੀ ਦੀ ਗੋਲੀ ਜਾਂ ਕਿਸੇ ਨੂੰ ਜੁਕਾਮ ਦੀ ਗੋਲੀ ਉਹ ਤਾਂ ਦੁਕਾਨ ਤੋਂ ਅਗਲਾ ਲੈ ਲੈਂਦਾ ਆਪ ਜਾ ਕੇ ਲੋਡ ਹੁੰਦੀ ਆ ਹਸਪਤਾਲ ਦੇ ਵੱਡੇ ਇਲਾਜਾਂ ਦੀ ਉਹਦੀ ਕੀ ਸਥਿਤੀ ਆ ਤੁਹਾਡੀ ਪਰ ਮੇਰੇ ਕੋਲ ਬੋਲਣ ਨੂੰ ਸ਼ਬਦ ਨਹੀਂ ਪਰ ਰੋਜ਼ ਪਰ ਜਦੋਂ ਕਿਤੇ ਜੇ ਸਾਡੀ ਵਾਰੀ ਆ ਗਈ ਮੈਂ ਤੁਹਾਨੂੰ ਇੰਨਾ ਕਹਿਣਾ ਇਹ ਹਰੇਕ ਕਹਿੰਦਾ ਕਹਿੰਦਾ ਫਿਰ ਵਾਰੀ ਮੰਗਦੇ ਆ ਵਾਰੀ ਮੰਗਦੇ ਆ ਇਹ ਕਿਤੇ ਜੇ ਮੈਨੂੰ ਇਹ ਲੱਭ ਕੇ ਦੇਖ ਲਿਓ ਜਿਵੇਂ ਯੋਗੀ ਨੂੰ ਅੱਜ ਕਹਿੰਦੇ ਆ ਨਾ ਯੂਪੀ ਚ ਕੋਈ ਕਿਸੇ ਦਾ ਖੁਰਪਾ ਵੀ ਖੇਚੋ ਚੋਰੀ ਨਹੀਂ ਹੁੰਦਾ ਕੋਈ ਚੱਕ ਨਹੀਂ ਸਕਦਾ ਕੋਈ ਚੂੰਕ ਤਾਂ ਕਰੇ ਤੇ ਬੜੇ ਬੜੇ ਨੇ ਜਿਹੜੇ ਉਹ ਜੇਲਾਂ ਚ ਹੀ ਰਹਿਣਾ ਪਸੰਦ ਕਰਦੇ ਅਗਲਾ ਕਹਿੰਦਾ ਪੰਜ ਪਰਚੇ ਹੋਰ ਪਵਾ ਲਓ ਬਾਹਰ ਨਾ ਨਿਕਲ ਜਿਓ ਇਹ ਹਾਲਾਤ ਜਿਹੜੇ ਬਣੇ ਆ ਇਹਨਾਂ ਨੂੰ ਸਿੱਧੇ ਕਰਾਂਗੇ ਪਰ ਅੱਜ ਹਜੇ 1 ਸਾਲ ਪਿਆ ਉਹ ਸਰਕਾਰ ਦਾ ਕੰਮੇ ਤੋਂ ਹੀ ਚਲਾਉਣਾ ਪੈਣਾ ਇਹਦੇ ਹੀ ਡੰਡਾ ਦੇ ਕੇ ਇਹ ਕੰਮ ਕਰਾਉਣੇ ਪੈਣੇ ਆ ਪੁਲਿਸ ਵਾਲਿਓ ਤੁਸੀਂ ਜਾਗ ਜਾਓ ਤੁਸੀਂ ਸਿਰਫ ਸੌਦੇਦਾਰੀਆਂ ਕਰਦੇ ਹੋ ਬਹਿ ਕੇ ਪ੍ਰਾਪਰਟੀਆਂ ਦੇ ਕੇਸ ਲਝਾਉਂਦੇ ਹੋ ਲੀਡਰਾਂ ਦੇ ਕੇਸ ਲਝਾਉਂਦੇ ਆ ਤੁਹਾਨੂੰ ਹੋਰ ਕੋਈ ਕੰਮ ਨਹੀਂਗਾ ਤੁਹਾਨੂੰ ਕੋਈ ਗਰੀਬ ਦੀ ਜਿੱਦਣ ਜਦੋਂ ਇਹ ਜੀ ਗੱਲ ਹੋ ਜਾਂਦੀ ਹੈ ਫਿਰ ਤੁਸੀਂ ਮੈਨੇਜ ਕਰਨ ਲੱਗ ਜਾਂਦੇ ਹੋ ਤੁਸੀਂ ਫਿਰ ਜਿਹੜੇ ਵੀ ਲੋਕ ਮੂੰਹ ਅੱਗੇ ਆਉਂਦੇ ਆ ਉਹਨਾਂ ਚੱਕ ਤੁਸੀਂ ਅਪਰੋਚਾਂ ਕਰਨ ਲੱਗ ਜਾਂਦੇ ਹੋ ਇਸ ਕਰਕੇ ਤੁਸੀਂ ਆਪਣੀ ਖਾਕੀ ਵਰਦੀ ਦੀ ਪੰਜਾਬ ਪੁਲਿਸ ਦੀ ਮਾੜੀ ਮੋਟੀ ਜਿਹੜੀ ਹੈ ਸ਼ਾਨ ਬਰਕਰਾਰ ਰੱਖੋ ਨਾ ਮਿੱਟੀ ਚ ਰਾਲੋ ਇਸ ਪੰਜਾਬ ਪੁਲਿਸ ਨੂੰ ਕਿਉਂ ਤੁਸੀਂ ਮੈਂ નિਪੁੰਸਿਕ ਬਣੇ ਹੋਏ ਹੋ ਤੁਸੀਂ ਕੰਬੀ ਜਾਂਦੇ ਹੋ ਈਓ ਡਰੀ ਜਾਂਦੇ ਹੋ ਸਲੂਟ ਮਾਰੀ ਜਾਂਦੇ ਹੋ ਖੜੇ ਹੋਰ ਤੁਹਾਨੂੰ ਕੋਈ ਕੰਮ ਹੀ ਨਹੀਂ ਇਸ ਕਰਕੇ ਤੁਸੀਂ ਸ਼ਕਤੀ ਨਾਲ ਇਹਨਾਂ ਦਾ ਰਾਹ ਜਣਾਏ ਰੋਕੋ ਨਹੀਂ ਲੋਕ ਉਠਖਣਗੇ ਨਹੀਂ ਲੋਕ ਉਠਖਣਗੇ ਪੰਜਾਬ ਦੇ ਮੈਂ ਤੁਹਾਨੂੰ ਦੱਸਾਂ ਫਿਰ ਤੁਸੀਂ ਝਾਕੋਗੇ ਸਾਡੇ ਨਾਲ